ਫਿਲੌਰ ਅੱਜ ਡੇਰਾ ਮਈਆ ਭਗਵਾਨ ਜੀ ਦੇ ਦਰਬਾਰ ਵਿੱਚ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਮਈਆ ਦਰਬਾਰ ਦੇ ਸਾਹਮਣੇ ਜੀਟੀ ਰੋਡ ਪੁਲੀ ਦੇ ਥੱਲੇ ਗੰਦਾ ਪਾਣੀ ਦੇ ਮਸਲੇ ਨੂੰ ਲੈ ਕੇ ਮੁੱਖ ਸੇਵਾਦਾਰ ਬਾਬਾ ਸ਼ੰਭੂ ਜੀ ਦੀ ਪ੍ਰਧਾਨਗੀ ਵਿੱਚ ਹੋਈ, ਜਿਸ ਵਿੱਚ ਵਿੱਚ ਵੱਖ ਵੱਖ ਪਿੰਡਾਂ ਦੇ ਸੂਝਵਾਨ ਸੱਜਣਾਂ ਨੇ ਹਿੱਸਾ ਲਿਆ ਅਤੇ ਸਮਾਜਿਕ ਜਥੇਬੰਦੀਆਂ ਵੀ ਪਹੁੰਚੀਆਂ, ਜਿਹਦੇ ਵਿੱਚ ਤੇ ਪਿੰਡ ਦੇ ਸਰਪੰਚ ਪੰਚ ਵੀ ਪਹੁੰਚੇ। ਉਹਨਾਂ ਵਿੱਚੋਂ ਗਗਨ ਸਰਪੰਚ ਜਗਤਪੁਰਾ ਪੰਜ ਤੇਰਾ, ਸਰਬਜੀਤ ਸਰਪੰਚ ਰਾਮਗੜ੍ਹ, ਸਾਬਕਾ ਸਰਪੰਚ ਰਾਮਗੜ੍ਹ ਤੇ ਉਹਨਾਂ ਦੀ ਪਤਨੀ ਸਰਪੰਚ ਲਖਵਿੰਦਰ ਸਿੰਘ ਲੱਖਾ ਜਗਤਪੁਰ, ਉਹਦੇ ਨਾਲ ਹੀ ਮਾਸਟਰ ਹਸਰਾਜ ਜੀ, ਨਾਲ ਹੀ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਜੀ, ਨਿਰਮਲ ਨਿੰਮਾ ਪ੍ਰਧਾਨ ਜੀ, ਸੁਰਿੰਦਰਪਾਲ ਕੁੱਗਾ ਜੀ, ਹੋਰ ਕਈ ਨਾਮਵਰ ਆਗੂ ਪਹੁੰਚੇ ਅਤੇ ਇਸ ਮੀਟਿੰਗ ਦੇ ਵਿੱਚ ਕਿਹਾ ਗਿਆ, ਅਗਰ ਇਸ ਪਾਣੀ ਦਾ ਹੱਲ ਨਹੀਂ ਹੋਇਆ ਤਾਂ ਪ੍ਰਸ਼ਾਸਨ ਇਸ ਦਾ ਆਪ ਜ਼ਿੰਮੇਵਾਰ ਹੋਵੇਗਾ ਅਤੇ ਵੱਡੇ ਲੈਵਲ ਤੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਅੱਜ ਦਰਬਾਰ ਮਈਆ ਭਗਵਾਨ ਜੀ ਦੇ ਡੇਰਾ ਵਿਖੇ ਮੀਟਿੰਗ ਕੀਤੀ ਗਈ। ਸਾਰੇ ਮੋਹਤਬਾਰ ਵਿਅਕਤੀ ਇੱਥੇ ਇਕੱਠੇ ਹੋਏ ਆ। ਰਾਮਗੜ੍ਹ ਦੀ ਪੰਚਾਇਤ, ਸਾਡੇ ਸਰਪੰਚ ਸਾਬੀ ਜੀ ਵੀ ਆਏ ਆ ਤੇ ਹੋਰ ਸਾਰੇ ਮੋਹਤਬਾਰ ਸੱਜਣ ਆਏ ਆ। ਜਿਹੜਾ ਪਾਣੀ ਲਗਾਤਾਰ ਤੁਸੀਂ ਦੇਖ ਰਹੇ ਹੋ ਰੋਡ ਤੇ ਪੈ ਰਿਹਾ ਆ, ਜਿਹੜਾ ਲੋਕਾਂ ਦੀ ਜਿਹੜਾ ਪਾਣੀ ਪੈ ਰਿਹਾ ਆ, ਉਹ ਬਹੁਤ ਗੰਭੀਰ ਮਸਲਾ ਹੋਇਆ ਪਿਆ ਆ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਮੀਟਿੰਗ ਕੀਤੀ ਆ। ਸਹਿਮਤੀ ਦੇ ਨਾਲ ਅਸੀਂ ਇਹ ਸੋਚਿਆ ਵੀ ਜਿਹੜਾ ਰਾਮਗੜ੍ਹ ਦੀ ਬਲਾਕ ਸੰਮਤੀ ਦੀ ਜ਼ਮੀਨ ਆ, ਉਹਦੇ ਵਿੱਚ ਬੀਡੀਪੀਓ ਫਿਲੌਰ ਨੂੰ ਅਸੀਂ ਬੇਨਤੀ ਕਰਾਂਗੇ ਵੀ ਦੋਵਾਂ ਪੰਚਾਇਤਾਂ ਦੀ ਸਹਿਮਤੀ ਆ ਕਿ ਜਿਹੜੀ ਪੰਚ- ਬਲਾਕ ਸੰਮਤੀ ਜ਼ਮੀਨ ਪਈ ਆ, ਉਹਦੇ ਵਿੱਚ ਇਹ ਸੀਵਰੇਜ ਦਾ ਕਨੈਕਸ਼ਨ ਕਰਕੇ ਰਾਮਗੜ੍ਹ ਦਾ ਪਾਣੀ ਪਾਇਆ ਜਾਵੇ ਜੀ। ਅਸੀਂ ਤੁਹਾਡੇ ਬਹੁਤ ਧੰਨਵਾਦ ਹੋਵਾਂਗੇ ਤੇ ਇਹ ਬੇਨਤੀ ਸਾਡੀ ਸਵੀਕਾਰ ਕਰਨਾ ਜੀ। ਜੇ ਤੁਸੀਂ ਇਹ ਬੇਨਤੀ ਨਹੀਂ ਸਾਡੀ ਸਵੀਕਾਰ ਕਰਦੇ ਤਾਂ ਬਾਈ ਤਰੀਕ ਨੂੰ ਸਵੇਰੇ ਦਸ ਵਜੇ ਬੀਡੀਪੀਓ ਦਫ਼ਤਰ ਫਿਲੌਰ ਵਿਖੇ ਧਰਨਾ ਲਾਇਆ ਜਾਏਗਾ।
ਅੱਜ ਅਸੀਂ ਮਈਆ ਭਗਵਾਨ ਦੇ ਡੇਰੇ ਵਿੱਚ ਮੀਟਿੰਗ ਕੀਤੀ ਆ, ਜਿਹਦੇ ਵਿੱਚ ਮੋਹਤਬਰ ਸਾਰੇ ਆਗੂ ਆਏ ਆ, ਮੋਹਤਬਰ ਸੱਜਣ ਆਏ ਆ, ਜਿਹਨਾਂ ਵਿੱਚ ਰਾਮਗੜ੍ਹ ਦੀ ਪੰਚਾਇਤ ਤੇ ਨਾਲ ਹੀ ਪੰਜ ਢੇਰੇ ਦੀ ਪੰਚਾਇਤ, ਦੋਨੇ ਸਰਪੰਚ ਆਏ ਹੋਏ ਆ। ਤੇ ਉਹਦੇ ਵਿੱਚ ਫੈਸਲਾ ਕੀਤਾ ਵੀ ਜਿਹੜਾ ਪਹਿਲਾਂ ਅਹ, ਸਾਰੀ ਕਮੇਟੀ ਨੇ ਫੈਸਲਾ ਕੀਤਾ ਸੀਗਾ, ਜਿਹੜੀ ਕਮੇਟੀ ਸਾਡੇ ਸਾਡੇ ਸੰਧੂ ਸਾਹਿਬ ਜੀ ਖੜੇ ਆ, ਇਹਨਾਂ ਨੇ ਫੈਸਲਾ ਕੀਤਾ ਵੀ ਜਿਹੜਾ ਧਰਨਾ ਬਾਈ ਤਰੀਕ ਨੂੰ ਲਾਉਣਾ ਆ ਬੀਡੀਓ ਦਫ਼ਤਰ ਦੇ ਮੂਹਰੇ, ਮਸਲਾ ਜਿਹੜਾ ਆ ਪਾਣੀ ਦਾ ਆ, ਪਾਣੀ ਜਿਹੜਾ ਆ ਲਗਾਤਾਰ ਹੀ ਮਈਆ ਦਰਬਾਰ ਦੇ ਸਾਹਮਣੇ ਜਿਹੜਾ ਪੁਲ ਆ ਉਹਦੇ ਵਿੱਚ ਪੈ ਰਿਹਾ, ਗੰਦਾ ਪਾਣੀ ਆ, ਉਹਦੇ ਵਿੱਚ ਮੁਸ਼ਕ ਆ ਰਿਹਾ, ਉਹਦੇ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਆ ਤੇ ਹੋਰ ਵੀ ਬਹੁਤ ਰਾਹਗੀਰ ਜਿਹੜੇ ਲੰਘਦੇ ਆ ਉਹਨਾਂ ਦਾ ਲੰਘਣਾ ਔਖਾ ਹੋਇਆ। ਉੱਥੇ ਕਈ ਵਾਰੀ ਟਰੱਕ ਉਲਟਦੇ ਆ, ਕਈ ਵਾਰੀ ਗੱਡੀਆਂ ਉਲਟਦੀਆਂ, ਕਈ ਵਾਰੀ ਟਰਾਲੀਆਂ ਉਲਟਦੀਆਂ, ਉੱਥੇ ਕਈ ਵਾਰੀ ਘਟਨਾ ਵੀ ਵਾਪਰੀਆਂ ਜਿਹੜੇ ਐਕਸੀਡੈਂਟ ਹੋਏ ਆ। ਇਸ ਕਰਕੇ ਸਾਰਿਆਂ ਨੇ ਫੈਸਲਾ ਕੀਤਾ ਵੀ ਇਹ ਜਿਹੜਾ ਪਾਣੀ ਆ ਉਹਦਾ ਹੱਲ ਕਰਾਉਣ ਦੇ ਲਈ ਬਾਈ ਤਰੀਕ ਨੂੰ ਵੀਡੀਓ ਦਫ਼ਤਰ ਦੇ ਵਿੱਚ ਜਿਹੜਾ ਧਰਨਾ ਲਗਾਇਆ ਜਾਊਗਾ। ਉਹਦੇ ਲਈ ਸਾਰੇ ਜਿਹੜੇ ਸਹਿਮਤ ਆ ਪਿੰਡਾਂ ਦੇ ਲੋਕ ਆਉਣਗੇ। ਅਸੀਂ ਵੀ ਲੋਕ ਇਨਸਾਫ ਮੰਚ ਵੱਲੋਂ ਇਹਦੀ ਪੂਰੀ ਹਮਾਇਤ ਕਰਦੇ ਹਾਂ। ਅਸੀਂ ਵੱਧ ਚੜ੍ਹ ਕੇ ਸੰਗਤਾਂ ਨੂੰ ਲੈ ਕੇ ਆਵਾਂਗੇ। ਧੰਨਵਾਦ। ਅੱਜ ਡੇਰਾ ਮਈਆ ਦਰਬਾਰ ਦੇ ਵਿੱਚ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਫੈਸਲਾ ਕੀਤਾ ਗਿਆ ਵੀ ਜਿਹੜਾ ਪਾਣੀ ਆ, ਗੰਦਾ ਪਾਣੀ ਆ ਜਿਹੜਾ ਉਹ ਮਈਆ ਦਰਬਾਰ ਦੇ ਸਾਹਮਣੇ ਜਿਹੜਾ ਪੁਲ ਆ ਉਹਦੇ ਵਿੱਚ ਲਗਾਤਾਰ ਹੀ ਕਾਫੀ ਚਿਰ ਤੋਂ ਲੰਮੇ ਸਮੇਂ ਤੋਂ ਪੈ ਰਿਹਾ। ਜਿਹੜੀ ਸਰਕਾਰ ਆ, ਪ੍ਰਸ਼ਾਸਨ ਆ, ਉਹਦਾ ਇਹਦੇ ਵੱਲ ਕੋਈ ਧਿਆਨ ਨਹੀਂ। ਅੱਜ ਪਤਵੰਤੇ ਸੱਜਣਾ ਨੇ, ਜਿਹਦੇ ਵਿੱਚ ਪਿੰਡਾਂ ਦੇ ਮੋਹਤਬਰ ਪਿੰਡ ਪੰਚਾਇਤਾਂ, ਜਿਹਦੇ ਵਿੱਚ ਰਾਮਗੜ੍ਹ ਦੀ ਪੰਚਾਇਤ ਦੇ ਸਰਪੰਚ ਸਾਹਿਬ ਆਏ, ਜਿਹਦੇ ਵਿੱਚ ਪੰਜ ਢੇਰਾ ਜਗਤਪੁਰ ਦੇ ਸਰਪੰਚ ਸਾਹਿਬ ਆਏ। ਉਹਨੇ ਫੈਸਲਾ ਕੀਤਾ ਵੀ ਅਸੀਂ ਇਹ ਜੇ ਨਾ ਹੱਲ ਹੋਇਆ ਤਾਂ ਬਾਈ ਤਰੀਕ ਨੂੰ, ਬਾਈ ਅਪ੍ਰੈਲ ਨੂੰ ਜਿਹੜਾ ਧਰਨੇ ਦਾ ਐਲਾਨ ਕੀਤਾ ਆ, ਉਹ ਧਰਨੇ ਦੀ ਤਿਆਰੀ ਲਈ ਅੱਜ ਪਿੰਡਾਂ ਦੇ ਵਿੱਚ ਸੁਨੇਹੇ ਦਿੱਤੇ ਜਾਣੇ ਆ ਤੇ ਆ ਜਿਹੜੀਆਂ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਇਹ ਮਸਲੇ ਦਾ ਹੱਲ ਕਰਾਉਣ ਲਈ ਵੀਡੀਓ ਦਫ਼ਤਰ ਫਿਲੌਰ ਵਿਖੇ ਠੀਕ ਦਸ ਵਜੇ ਪਹੁੰਚ ਕੇ ਆਪਾਂ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ ਆ ਤੇ ਸਰਕਾਰ ਨੂੰ ਜਗਾਉਣਾ ਤੇ ਇੱਥੇ ਦੇ ਪ੍ਰਸ਼ਾਸਨ ਨੂੰ ਜਗਾਉਣਾ ਆ। ਤੇ ਮੈਂ ਬੇਨਤੀ ਕਰਦਾ ਜਿਹੜੇ ਲੋਕ ਇਨਸਾਫ ਮੰਚ ਦੇ ਆਗੂ ਸਾਹਿਬਾਨ ਆ ਜਾਂ ਮੈਂਬਰ ਆ ਪਿੰਡਾਂ ਦੇ ਵਿੱਚੋਂ ਵੱਧ ਚੜ੍ਹ ਕੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਣ ਕਿ ਆਪਾਂ ਹੱਲ ਕਰਾ ਸਕੀਏ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।